SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਖਬਰਾਂ ਦਾ ਵੇਲਾ ਹੋ ਗਿਆ ਤੇ ਅਸੀਂ ਹਾਜ਼ਰ ਹਾਂ ਹਰ ਰੋਜ਼ ਦੀ ਤਰ੍ਹਾਂ ਤੇ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਟਹਿਣਾ ਸਰ, ਪ੍ਰੋਗਰਾਮ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਤਾਂ ਗੱਲ ਕਰਦੇ ਹਾਂ ਜੀ ਉਸ ਖਬਰ ਦੀ ਜਿਹੜੀ ਖਬਰ ਸਾਂਝੀ ਕਰਨ ਨੂੰ ਜੀ ਨਹੀਂ ਕਰਦਾ। ਜਿਹੜੀ ਗੱਲ ਦਾ ਡਰ ਸੀ ਉਹੀ ਭਾਣਾ ਵਾਪਰ ਗਿਆ। ਅਦਾਕਾਰ ਧਰਮਿੰਦਰ ਨਹੀਂ ਰਹੇ ਇਸ ਦੁਨੀਆ ਦੇ ਵਿੱਚ ਜੀ।
ਬਿਲਕੁਲ ਹਰਮਨ ਜੀ, ਲੱਗੇ ਕੱਲ੍ਹ ਨਾ 1 ਵਜੇ, 1:30 ਵਜੇ ਦਾ ਵੇਲਾ ਸੀ ਦੁਪਹਿਰ ਦਾ, ਜਦੋਂ ਧਰਮਿੰਦਰ ਹੋਰਾਂ ਦੀ ਮੌਤ ਦੀ ਖਬਰ ਮਿਲੀ। 89 ਸਾਲ ਦੀ ਉਮਰ ਦੇ ਵਿੱਚ ਧਰਮਿੰਦਰ ਹੋਰੀਂ ਮੌਤ ਦੀ ਬੁੱਕਲ ਦੇ ਵਿੱਚ ਜਾ ਪਏ ਆ। ਹੁਣ ਮੈਨੂੰ ਇਉਂ ਲੱਗਦਾ ਵੀ ਜਦੋਂ ਮੁੰਬਈ ਦੇ ਬ੍ਰੀਚ ਕੈਂਡੀ ਹਸਪਤਾਲ ਦੇ ਵਿੱਚੋਂ ਛੁੱਟੀ ਲੈ ਕੇ ਘਰ ਚਲੇ ਗਏ ਸੀ, ਉਦੋਂ ਡਾਕਟਰ ਸਾਹਿਬਾਨ ਨੇ ਇਹ ਗੱਲ ਕਹੀ ਸੀ ਕਿ ਉਹਨਾਂ ਦੇ ਟੱਬਰ ਨੇ ਕਿਹਾ ਜੀ ਅਸੀਂ ਘਰ ਲਿਜਾਣਾ ਚਾਹੁੰਦੇ ਆ ਤੇ ਘਰ ਦੇ ਵਿੱਚ ਹੀ ਇਲਾਜ ਕਰਵਾਵਾਂਗੇ। ਤੇ ਮੈਨੂੰ ਲੱਗਦਾ ਵੀ ਸ਼ਾਇਦ ਜਿਵੇਂ ਡਾਕਟਰ ਸਾਹਿਬਾਨ ਕਹਿੰਦੇ ਹੁੰਦੇ ਨੇ ਵੀ ਤੁਸੀਂ ਘਰੇ ਲਿਜਾ ਕੇ ਸੇਵਾ ਕਰ ਲਓ, ਸ਼ਾਇਦ ਇਹ ਉਹ ਪ੍ਰਕਿਰਿਆ ਦਾ ਹਿੱਸਾ ਹੋਵੇ, ਕਿਉਂਕਿ ਉਸ ਤੋਂ ਬਾਅਦ ਕਦੇ ਵੀ ਖਬਰ ਕੋਈ ਆਈ ਨਹੀਂ ਸੀ। ਪਰ ਜਦੋਂ ਹੁਣ ਲੰਘੇ ਕੱਲ੍ਹ ਉਹਨਾਂ ਦੀ ਮੌਤ ਹੋ ਗਈ ਆ ਤਾਂ ਪਰਿਵਾਰ ਨੇ ਬਹੁਤ ਹੀ ਤਰੀਕੇ ਦੇ ਨਾਲ ਮੀਡੀਏ ਤੋਂ ਬਚਣ ਦੇ ਲਈ ਜਾਂ ਮੀਡੀਆ ਟਰਾਇਲ ਤੋਂ ਬਚਣ ਦੇ ਲਈ ਇਹ ਸਾਰਾ ਉਪਰਾਲਾ ਕੀਤਾ ਵੀ 1:30 ਵਜੇ ਦੇ ਕਰੀਬ ਮੌਤ ਹੋਈ ਆ ਤੇ ਪਤਾ ਮੀਡੀਏ ਦੇ ਇੱਕ ਹਿੱਸੇ ਨੂੰ ਉਦੋਂ ਲੱਗਾ ਜਦੋਂ ਘਰ ਦੇ ਮੂਹਰੇ ਆ ਕੇ ਐਂਬੂਲੈਂਸ ਖੜ੍ਹ ਗਈ ਤੇ ਘਰ ਦੇ ਮੂਹਰੇ ਸਿਕਿਉਰਿਟੀ ਵਧ ਗਈ। ਉਧਰੋਂ ਮੁੰਬਈ ਦੇ ਵਿਲੇ ਪਾਰਲੇ ਸ਼ਮਸ਼ਾਨ ਦੇ ਵਿੱਚ ਤੇ ਉੱਥੇ ਵੀ ਸਿਕਿਉਰਿਟੀ 'ਚ ਵਾਧਾ ਹੋ ਗਿਆ। ਸੋ ਉਸ ਤੋਂ ਬਾਅਦ ਮੀਡੀਆ ਨੂੰ ਜਾਣਕਾਰੀ ਮਿਲੀ, ਪਰ ਕਿਉਂਕਿ ਟੱਬਰ ਪਿਛਲੇ ਦਿਨਾਂ ਦੇ ਵਿੱਚ ਮੀਡੀਏ ਦਾ ਸਤਾਇਆ ਪਿਆ ਸੀ, ਇਸ ਕਰਕੇ ਉਹਨਾਂ ਨੇ ਕਿਸੇ ਨੂੰ ਜਾਣਕਾਰੀ ਆਪ ਛੇਤੀ ਦਿੱਤੀ ਹੀ ਨਹੀਂ। ਉੱਥੇ ਦੇਖੋ ਧਰਮਿੰਦਰ ਵਰਗੀ ਉਹ ਹਸਤੀ ਜਿਹਨੇ ਕਿ ਸਾਡੇ ਜੰਮਣ ਤੋਂ ਪਹਿਲਾਂ ਬਾਲੀਵੁੱਡ ਦੇ ਵਿੱਚ ਜਾ ਕੇ ਨਾਂ ਖੱਟ ਲਿਆ ਸੀ, ਉਸ ਬੰਦੇ ਨੇ ਜਿਹਨੇ ਕਿ Punjab ਦੇ ਪਿੰਡ ਦਾ ਜਾਇਆ। ਤੇ ਮੈਂ ਨਾ ਅੱਜ ਰਿਪੋਰਟਾਂ ਦੇਖੀਆਂ ਜੀ, ਲਲਤੋਂ ਪਿੰਡ ਆ ਜੀ ਲੁਧਿਆਣੇ ਦੇ ਵਿੱਚ, ਜਿੱਥੇ ਉਹਨਾਂ ਨੇ 10ਵੀਂ ਕੀਤੀ ਸੀ। ਲਲਤੋਂ ਪਿੰਡ ਦੇ ਬੋਰਡ ਦੇ ਉੱਤੇ, ਜਿਵੇਂ ਕਿ ਸਾਡੇ ਪਿੰਡ ਦੇ ਚਮਕਦੇ ਸਿਤਾਰੇ ਲਿਖਿਆ ਹੁੰਦਾ, ਲਲਤੋਂ ਪਿੰਡ ਦੇ ਸਕੂਲੀ ਬੋਰਡ ਦੇ ਉੱਤੇ ਪਹਿਲੇ ਨੰਬਰ ਦੇ ਉੱਤੇ ਧਰਮਿੰਦਰ ਦਾ ਨਾਂ ਅੱਜ ਵੀ ਹੈਗਾ। ਸੋ ਇੱਕ ਸਧਾਰਨ ਕਿਸਾਨ ਪਰਿਵਾਰ ਦੇ ਵਿੱਚ ਪੈਦਾ ਹੋਇਆ, ਬਾਲੀਵੁੱਡ ਦੇ ਵਿੱਚ ਗਿਆ, ਬਾਲੀਵੁੱਡ 'ਚ ਨਾਂ ਬਣਾਇਆ ਤੇ ਅੱਜ ਇਹੋ ਜਿਹਾ ਮੁਕਾਮ ਬਣਾਇਆ ਕਿ ਪ੍ਰਧਾਨ ਮੰਤਰੀ ਮੋਦੀ ਨੇ ਵੀ ਸ਼ਰਧਾ ਦੇ ਫੁੱਲ ਭੇਟ ਕੀਤੇ ਆ, ਅਮਿਤ ਸ਼ਾਹ ਨੇ ਵੀ ਕੀਤੇ ਆ, ਨਿਤਿਨ ਗਡਕਰੀ ਨੇ ਵੀ ਕੀਤੇ ਆ, ਉਧਰ ਰਾਜਨਾਥ ਸਿੰਘ ਨੇ ਵੀ ਕੀਤੇ ਆ, ਯੋਗੀ ਆਦਿੱਤਿਆਨਾਥ ਨੇ ਵੀ ਕੀਤੇ ਆ। ਤੇ ਮੁੰਬਈ ਦੇ ਵਿੱਚ ਇਸ ਸ਼ਮਸ਼ਾਨ ਘਾਟ ਦੇ ਵਿੱਚ ਅਮਿਤਾਭ ਬੱਚਨ, ਸ਼ਾਹਰੁਖ ਖਾਨ, ਆਮਿਰ ਖਾਨ, ਸਲਮਾਨ ਖਾਨ, ਸਾਇਰਾ ਬਾਨੋ, ਰੇਖਾ, ਵੀ ਕਿਹੜਾ ਕਿਹੜਾ ਬੰਦਾ ਉੱਥੇ ਨਹੀਂ ਗਿਆ। ਸੋ ਇੱਕ Punjab ਦੇ ਲਈ ਤਾਂ ਵੱਡੀ ਗੱਲ ਹੀ ਹੈ ਨਾ, ਨਹੀਂ Punjab ਦੇ ਲਈ ਅਮਿਤਾਭ ਬੱਚਨ ਜਾਂ ਹੋਰ ਬੰਦੇ ਜਿਹੜੇ ਹੋਰ ਕਿਸੇ ਬੰਦੇ ਨੂੰ ਨਹੀਂ ਜਾਣਦੇ ਹੋਣੇ, ਪਰ ਧਰਮਿੰਦਰ ਨੂੰ ਸਾਰੇ ਜਾਣਦੇ ਸੀ। ਸੋ ਧਰਮਿੰਦਰ ਸਾਹਿਬ ਨੇ ਜਿੰਨੀ ਮਿਹਨਤ ਕੀਤੀ, ਦੇਖੋ ਆਪਾਂ ਬੰਦੇ ਨੂੰ ਇਕੱਲੇ ਕਾਮਯਾਬ ਹੋਏ ਵੇਹਨੇ ਆ, ਸਾਨੂੰ ਉਸ ਬੰਦੇ ਦੀਆਂ ਪ੍ਰਾਪਤੀਆਂ ਦੇ ਮੌਕੇ ਕੀ ਕੀ ਜ਼ਿੰਦਗੀ ਵਿੱਚ ਝੱਖੜ ਆਏ ਆ ਇਹਦੇ ਬਾਰੇ ਗਿਆਨ ਨਹੀਂ ਹੁੰਦਾ, ਕਿਉਂਕਿ ਅਸੀਂ ਪੇਤਲੀ ਜਿਹੀ ਸੋਚ।
ਗੱਲ ਤੇ ਨਹੀਂ ਵੀ ਅੱਜ ਕੱਲ੍ਹ ਰੌਲਾ ਹੈਗਾ ਜੀ ਫੇਸਬੁੱਕ ਦੇ ਉੱਤੇ ਦਿਖਾ ਕੇ ਕੰਮ ਕਰਨ ਦਾ। ਹੋ ਸਕਦਾ ਧਰਮਿੰਦਰ ਨੇ ਕੁਝ ਨਾ ਕੀਤਾ ਹੋਵੇ, ਹੋ ਸਕਦਾ ਬਹੁਤ ਕੁਝ ਕੀਤਾ ਹੋਵੇ, ਉਹਨੇ ਦੱਸਿਆ ਨਾ ਹੋਵੇ, ਹੋ ਸਕਦਾ ਕਿਸੇ ਦੀ ਗਰੀਬ ਕੁੜੀ ਦਾ ਵਿਆਹ ਵੀ ਕੀਤਾ ਹੋਵੇ, ਹੋ ਸਕਦਾ ਕੁਝ ਵੀ ਨਾ ਕੀਤਾ ਹੋਵੇ, ਆਪਾਂ ਨੂੰ ਤਾਂ ਪਤਾ ਹੀ ਨਹੀਂ। ਪਰ ਆਪਾਂ ਉਹਦੇ ਫੀਤੀ ਲਾਉਣੀ ਕਿਉਂ ਆ ਜੇਕਰ ਸਾਨੂੰ ਕੁਝ ਪਤਾ ਹੀ ਨਹੀਂ। ਦੂਜੀ ਗੱਲ ਇਹ ਜੀ ਕਿ ਧਰਮਿੰਦਰ ਵਰਗਾ ਕੋਈ ਨਹੀਂ ਬਣ ਜਾਣਾ। ਮਾਵਾਂ ਆਪਦੇ ਪੁੱਤਾਂ ਨੂੰ ਕਹਿੰਦੀਆਂ ਸੀ ਮੇਰਾ ਪੁੱਤ ਧਰਮਿੰਦਰ ਵਰਗਾ, ਪਿਓ ਇਹ ਗੱਲ ਕਹਿੰਦੇ ਸੀ ਮੇਰਾ ਪੁੱਤ ਧਰਮਿੰਦਰ ਵਰਗਾ, ਤੇ ਤੂੰ ਧਰਮਿੰਦਰ ਆ, ਤੂੰ ਵੱਡਾ ਧਰਮਿੰਦਰ ਬਣਿਆ ਫਿਰਦਾ। ਲੋਕ ਐ ਸਵਾਲ ਨੁਮਾ ਗੱਲ ਕਰਦੇ ਹੁੰਦੇ ਸੀ। ਸੋ ਉਹ ਧਰਮਿੰਦਰ ਤੁਰ ਗਿਆ ਜਿਹਦਾ ਬਹੁਤ ਵੱਡਾ ਨਾਂ ਸੀ, ਜਿਹਦਾ ਬਹੁਤ ਵੱਡੀ ਉਹਦੀ ਕਹਿ ਦਈਏ ਵੀ ਦੇਣ ਸੀ ਸਿਨੇਮੇ ਨੂੰ, ਤੇ ਮੀਨਾ ਕੁਮਾਰੀ ਤੇ ਹੋਰ ਪਤਾ ਨਹੀਂ ਕਿਹੜੀ ਕਿਹੜੀਆਂ ਅਦਾਕਾਰਾਂ ਦੇ ਨਾਲ ਤੇ ਪਤਾ ਨਹੀਂ ਕਿਹੜੇ ਕਿਹੜੇ ਹੀਰੋ ਦੇ ਨਾਲ ਉਸ ਵੱਡੇ ਬੰਦੇ ਨੇ ਕੰਮ ਕੀਤਾ। ਸੋ ਧਰਮਿੰਦਰ ਦੇ ਜਾਣ ਦਾ ਦੁੱਖ ਆ ਜੀ। ਹਾਂ ਸੱਚ, ਮੇਰੇ ਚੇਤੇ ਦੇ ਵਿੱਚ ਗੱਲ ਆ ਗਈ, 2004 ਤੋਂ ਲੈ ਕੇ 2009 ਤੱਕ ਧਰਮਿੰਦਰ ਬੀਕਾਨੇਰ ਤੋਂ ਲੋਕ ਸਭਾ ਦੇ ਮੈਂਬਰ ਰਹੇ, ਪਰ ਰਾਜਨੀਤੀ ਮਾਫਕ ਨਹੀਂ ਆਈ, ਰਾਜਨੀਤੀ ਉਹਨਾਂ ਨੂੰ ਮਾਫਕ ਨਹੀਂ ਆਈ। ਬਿਲਕੁਲ ਉਵੇਂ ਹੀ ਉਹਨਾਂ ਦੇ ਵੀ ਗੁੰਮਸ਼ੁਦਗੀ ਦੇ ਪੋਸਟਰ ਲੱਗੇ ਸੀ, ਜਿਸ ਤਰੀਕੇ ਦੇ ਨਾਲ ਗੁਰਦਾਸਪੁਰ ਦੇ ਵਿੱਚ ਸੰਨੀ ਦਿਓਲ ਦੇ ਲੱਗਦੇ ਰਹੇ ਆ। ਸੰਨੀ ਦਿਓਲ ਦੇ ਵੀ ਪੋਸਟਰ ਲੱਗੇ, ਕਦੇ ਉਹ ਗੁਰਦਾਸਪੁਰ ਦੇ ਵਿੱਚ ਗਿਆ ਨਹੀਂ, ਤੇ ਇੱਧਰ ਜਦੋਂ ਧਰਮਿੰਦਰ ਦੇ ਲੱਗੇ ਤੇ ਬੀਕਾਨੇਰ ਦੇ ਵਿੱਚ ਉਹ ਗਏ ਵੀ ਸੀਗੇ। ਸੋ ਧਰਮਿੰਦਰ ਨੇ ਕਈ ਵਾਰੀ ਜ਼ਿਕਰ ਕੀਤਾ ਸੀ ਯਾਰ ਕਿ ਮੇਰੀ ਮਨ ਨੂੰ ਸੱਟ ਲੱਗੀ ਜਦੋਂ ਮੇਰੀ ਗੁੰਮਸ਼ੁਦਗੀ ਦੇ ਪੋਸਟਰ ਲੱਗੇ, ਪਰ ਧਰਮਿੰਦਰ ਹੋਰੀ ਵੀ ਮੁੰਬਈ ਦੇ ਵਿੱਚ ਵੱਧ ਰਹੇ, ਬੀਕਾਨੇਰ ਦੇ ਵਿੱਚ ਘੱਟ ਹੀ ਗਏ। ਯਾਨੀ ਕਿ ਕਲਾਕਾਰਾਂ ਨੂੰ ਰਾਜਨੀਤੀ ਇਵੇਂ ਮਾਫਕ ਆਉਂਦੀ ਨਹੀਂ ਜਾਂ ਉਹ ਕਰ ਹੀ ਨਹੀਂ ਸਕਦੇ। ਪਰ ਧਰਮਿੰਦਰ ਦਾ ਮੁਕਾਬਲਾ ਸੀਗਾ ਜੀ ਰਮੇਸ਼ਵਰ ਡੂਡੀ ਦੇ ਨਾਲ। ਰਮੇਸ਼ਵਰ ਡੂਡੀ ਉੱਥੋਂ ਦਾ ਬੀਕਾਨੇਰ ਦੇ ਵਿੱਚ ਬਹੁਤ ਵੱਡਾ ਸਿਆਸਤਦਾਨ, ਤੇ ਕਾਂਗਰਸ ਨੇ ਉਹ ਖੜਾ ਕੀਤਾ ਸੀ ਤੇ ਬੀਜੇਪੀ ਨੇ ਉਹਦੇ ਮੁਕਾਬਲੇ 'ਚ ਧਰਮਿੰਦਰ ਖੜਾ ਕਰਤਾ, ਤੇ ਧਰਮਿੰਦਰ ਨੂੰ ਇੰਨੀ ਕੁ ਤਿੱਖੀ ਟੱਕਰ ਦਿੱਤੀ ਉਸ ਰਮੇਸ਼ਵਰ ਡੂਡੀ ਨੇ, ਇਹ ਇੱਕ ਮੌਕਾ ਐਸਾ ਆ ਗਿਆ ਵੀ ਜਦੋਂ ਬਾਜ਼ੀ ਹੱਥੋਂ ਜਾਂਦੀ ਲੱਗੀ ਤਾਂ ਧਰਮਿੰਦਰ ਨੇ ਆਪਦੇ ਦੋਵੇਂ ਪੁੱਤ ਸੰਨੀ ਦਿਓਲ ਤੇ ਬੌਬੀ ਦਿਓਲ ਬੁਲਾਏ ਸੀ ਬੀਕਾਨੇਰ 'ਚ ਰੈਲੀ ਕਰਨ ਦੇ ਲਈ। ਉਸ ਰੈਲੀ ਦਾ ਅਸਰ ਇੰਨਾ ਹੋਇਆ ਵੀ ਬੀਕਾਨੇਰ ਦੇ ਵਿੱਚ ਬਾਜ਼ੀ ਪਲਟ ਗਈ ਧਰਮਿੰਦਰ ਦੇ ਪੱਖ ਦੇ ਵਿੱਚ। ਪਰ ਜਦੋਂ ਹਰਮਨ ਜੀ ਨਤੀਜੇ ਸਾਹਮਣੇ ਆਏ ਸੀ ਨਾ, ਉਦੋਂ ਬੀਕਾਨੇਰ ਲੋਕ ਸਭਾ ਦੇ ਵਿੱਚ ਜਿੰਨੀਆਂ ਵਿਧਾਨ ਸਭਾ ਸੀਟਾਂ ਸਾਰੀਆਂ ਦੇ ਵਿੱਚ ਦੂਜੇ ਨੰਬਰ ਦੇ ਉੱਤੇ ਰਿਹਾ ਧਰਮਿੰਦਰ, ਇਕੱਲੇ ਬੀਕਾਨੇਰ ਨੇ ਬਾਜ਼ੀ ਪਲਟਤੀ ਜਿੱਤ ਵਾਲੀ। ਸੋ ਮਤਲਬ ਇਹ ਵੀ ਜ਼ਿੰਦਗੀ ਦੇ ਵਿੱਚ ਆਹ ਕੁਝ ਵੀ ਹੋਇਆ, ਪਰ ਧਰਮਿੰਦਰ ਨੇ ਜ਼ਿੰਦਗੀ ਦੇ ਸਾਰੇ ਰੰਗ ਮਾਣੇ। ਬੜੀ ਵਾਰ ਉਹਨੇ ਆਪਣੇ ਪ੍ਰੋਗਰਾਮਾਂ ਦੇ ਵਿੱਚ ਵੀ ਇਹ ਗੱਲ ਕਹੀ ਕਿ ਮੈਂ ਜ਼ਿੰਦਗੀ ਵਿੱਚ ਦਾਰੂ ਵੀ ਰੱਜ ਕੇ ਪੀਤੀ, ਕੰਮ ਵੀ ਰੱਜ ਕੇ ਕੀਤਾ ਤੇ ਇਸ਼ਕ ਵੀ ਰੱਜ ਕੇ ਕੀਤਾ। ਸੋ ਉਹ ਬੰਦਾ ਬੇਬਾਕ ਸੀਗਾ ਤੇ ਤੁਰ ਗਿਆ, ਉਹਦੇ ਜਾਣ ਦਾ ਦੁੱਖ ਹੈ ਜੀ।
ਜੀ ਬਿਲਕੁਲ ਸਹੀ ਟਹਿਣਾ ਸਾਹਿਬ, ਦੁੱਖ ਬਹੁਤ ਜ਼ਿਆਦਾ ਹੈ। ਖੈਰ ਅੱਗੇ ਵਧਦੇ ਹਾਂ ਜੀ, ਗੱਲ ਕਰਦੇ ਹਾਂ ਹੁਣ ਜਸਟਿਸ ਸੂਰਿਆਕਾਂਤ ਦੀ। ਦੇਸ਼ ਦੇ 53ਵੇਂ ਚੀਫ ਜਸਟਿਸ ਬਣ ਗਏ ਨੇ ਜੀ ਜਸਟਿਸ ਸੂਰਿਆਕਾਂਤ।
ਬਿਲਕੁਲ ਜੀ ਬਿਲਕੁਲ। ਦੇਖੋ ਜਿਹੜੇ ਦੇਸ਼ ਦੇ 53ਵੇਂ ਚੀਫ ਜਸਟਿਸ ਬਣੇ ਨੇ ਜਸਟਿਸ ਸੂਰਿਆਕਾਂਤ ਸਾਹਿਬ, ਤੇ ਇਹ ਜਦੋਂ ਕੱਲ੍ਹ ਰਾਸ਼ਟਰਪਤੀ ਭਵਨ ਦੇ ਵਿੱਚ ਦ੍ਰੋਪਦੀ ਮੁਰਮੂ ਜੀ ਨੇ ਇਹਨਾਂ ਨੂੰ ਸਹੁੰ ਚੁਕਾਈ ਆ, ਤੇ ਉਸ ਵੇਲੇ ਇਹਨਾਂ ਦੇ ਮਾਂ-ਬਾਪ ਵੀ ਸੀਗੇ ਸੂਰਿਆਕਾਂਤ ਸਾਹਿਬ ਦੇ, ਉਸ ਵੇਲੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਵੀ ਸੀ, ਹੋਰ ਵੀ ਸ਼ਖਸੀਅਤਾਂ ਸੀ। ਸਹੁੰ ਚੁੱਕਣ ਤੋਂ ਬਾਅਦ ਇਹ ਫਿਰ ਆਪਣੇ ਪਰਿਵਾਰਕ ਮੈਂਬਰਾਂ ਦੇ ਪੈਰੀਂ ਵੀ ਪਏ, ਜਿਹੜੇ ਹੁਣ ਸਾਬਕਾ ਜਸਟਿਸ ਹੋਏ ਆ ਗਵਈ ਸਾਹਿਬ, ਉਹਨਾਂ ਦੇ ਨਾਲ ਜੱਫੀ ਵੀ ਪਾਈ, ਪ੍ਰਧਾਨ ਮੰਤਰੀ ਸਾਹਿਬ ਨੂੰ ਵੀ ਮਿਲੇ। ਸੋ ਹੁਣ ਇਹ 53ਵੇਂ ਚੀਫ ਜਸਟਿਸ ਆਫ India ਜਿਹਨਾਂ ਨੂੰ ਤੇ ਇਹ India ਦੇ ਇਹ ਹੋਣਗੇ, ਯਾਨੀ ਕਿ ਸੂਰਿਆਕਾਂਤ ਸਾਹਿਬ ਦੇਸ਼ ਦੇ ਸਿਖਰਲੀ ਅਦਾਲਤ ਆ ਜਿਹੜੀ ਸੁਪਰੀਮ ਕੋਰਟ, ਉਹਦੇ ਮੁੱਖ ਜੱਜ ਆ, ਚੀਫ ਜਸਟਿਸ ਉਹਦੇ ਇਹ ਆ ਜੀ।
ਜੀ, ਤੇ ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਕੰਗਣਾ ਰਣੌਤ ਨੂੰ ਲੈ ਕੇ ਵੀ ਖਬਰ ਸਾਹਮਣੇ ਆ ਰਹੀ ਹੈ ਜੀ ਕਿ ਮਾਣਹਾਨੀ ਕੇਸ 'ਚ ਕੰਗਣਾ ਰਣੌਤ ਖਿਲਾਫ ਦੋਸ਼ ਜਿਹੜੇ ਉਹ ਤੈਅ ਹੋ ਗਏ ਨੇ ਜੀ, ਹੁਣ ਕੀ ਹੋਊਗਾ?
ਦੇਖੋ, ਗੱਲ ਇਹ ਜੀ ਕਿ ਹੁਣ ਐਵੀਡੈਂਸ ਤੇ ਗੱਲ ਆ ਗਈ ਹੈ, ਗਵਾਹਾਂ ਤੇ ਗੱਲ ਆ ਗਈ। ਜਦੋਂ ਦੋਸ਼ ਤੈਅ ਹੋ ਜਾਣ ਨਾ, ਉਸ ਤੋਂ ਬਾਅਦ ਗੱਲ ਗਵਾਹਾਂ ਤੇ ਤੇ ਬਹਿਸ ਤੇ ਆ ਜਾਂਦੀ ਆ। ਹੁਣ ਕੰਗਣਾ ਰਣੌਤ ਨੇ ਤਾਂ ਇਹ ਗੱਲ ਪਿਛਲੀ ਵਾਰ ਜਦੋਂ ਆਉਣਾ ਪਿਆ ਸੀ ਉਹਨੂੰ ਮਜਬੂਰੀ ਦੇ ਵਿੱਚ, ਹਾਲਾਂਕਿ ਉਹ ਕਿਹੜਾ ਉਦੋਂ ਆਉਣਾ ਚਾਹੁੰਦੀ ਸੀ, ਉਹਨੂੰ ਆਉਣਾ ਪਿਆ ਤੇ ਉਹਨੇ ਇਹ ਗੱਲ ਕਹੀ ਸੀ ਕਿ ਮੇਰੀ ਗੱਲ ਦੇ ਗਲਤ ਅਰਥ ਨਿਕਲ ਗਏ, ਮਿਸਅੰਡਰਸਟੈਂਡਿੰਗ ਹੋ ਗਈ, ਤੇ ਮੈਂ Punjab ਦੀ, ਹਿਮਾਚਲ ਦੀ ਜਾਂ ਕਿਸੇ ਵੀ ਥਾਂ ਦੀ ਕਿਸੇ ਮਾਤਾ ਦੀ ਬਦਨਾਮੀ, ਉਹਦੇ ਨਾਂ ਦਾ ਸਨਮਾਨ ਦਾ ਨੁਕਸਾਨ ਕਦੇ ਨਹੀਂ ਕਰ ਸਕਦੀ। ਪਰ ਉਸ ਦਿਨ ਬੇਬੇ ਮਹਿੰਦਰ ਕੌਰ ਨੇ ਗੱਲ ਕਹੀ ਸੀ, ਉਹ ਕਹਿੰਦੇ ਜੀ ਕਿ ਨਾ ਤਾਂ ਸਾਡੇ ਕੋਲੇ ਗੱਡੀਆਂ ਕਾਰਾਂ, ਨਾ ਸਾਡੇ ਕੋਲੇ ਕੋਈ ਹੈਲੀਕਾਪਟਰ ਆ, ਨਾ ਸਾਡੇ ਕੋਲੇ ਇੰਨੇ ਪੈਸੇ ਤੇ ਨਾ ਸਿਕਿਉਰਿਟੀ ਆ। ਇੱਕ ਸਾਡੇ ਕੋਲੇ ਅਣਖ ਹੀ ਆ, ਤੇ ਜੇਕਰ ਅਣਖ ਵੀ ਛੱਡਤੀ ਫਿਰ ਸਾਡੇ ਕੋਲੇ ਰਹਿ ਕੀ ਜਾਣਾ। ਤੇ ਮੇਰੇ ਮਨ ਦੇ ਵਿੱਚ ਬੇਬੇ ਪ੍ਰਤੀ ਸਤਿਕਾਰ ਦੀ ਭਾਵਨਾ ਕਈ ਗੁਣਾ ਹੋਰ ਵੱਧ ਗਈ ਵੀ ਬੇਬੇ ਨੇ ਜਿਵੇਂ ਗੱਲ ਕੀਤੀ ਨਾ, ਵੀ ਮੈਂ ਕਿਹਾ ਵੀ ਇਸ ਤੋਂ ਅਗਲੀ ਤਾਂ ਗੱਲ ਹੀ ਕੋਈ ਨਹੀਂ ਹੋ ਸਕਦੀ, ਬੇਬੇ ਨੇ ਕਮਾਲ ਕਰਤੀ ਆ। ਸੋ ਉਹ ਬੇਬੇ ਨੇ ਆਪਦਾ ਸਿਰੜ ਦਿਖਾਇਆ ਤੇ ਬੇਬੇ ਅੱਜ ਵੀ ਇਹ ਗੱਲ ਕਹਿੰਦੀ ਜੀ ਕਿ ਅਸੀਂ ਇਹਨੂੰ ਮਾਫ ਨਹੀਂ ਕਰਨਾ। ਤੇ ਹੁਣ ਭਾਈ ਖਬਰ ਇਹ ਆਈ ਆ ਕਿ ਲੰਘੇ ਕੱਲ ਫੇਰ ਉਹਦੀ ਪੇਸ਼ੀ ਸੀ, ਯਾਨੀ ਕਿ ਕੰਗਣਾ ਰਣੌਤ ਦੀ, ਤੇ ਇਹਦੇ ਵਿੱਚ ਉਹਦੇ ਖਿਲਾਫ ਦੋਸ਼ ਫਰੇਮ ਹੋ ਗਏ ਆ, ਯਾਨੀ ਕਿ ਜਿਹਨੂੰ ਕਹਿੰਦੇ ਵੀ ਦੋਸ਼ ਤੈਅ ਹੋ ਗਏ, ਇਹਦੇ ਵਿੱਚ ਚਾਰਜ ਫਰੇਮ ਹੋ ਗਏ ਆ। ਸੋ ਅਗਲੀ ਤਰੀਕ ਹੈਗੀ ਜੀ 4 ਦਸੰਬਰ ਨੂੰ, ਉਸ ਦਿਨ ਕੀ ਬਣਦਾ ਇਹ ਵਕਤ ਦੱਸੂਗਾ। ਪਰ ਕੰਗਣਾ ਰਣੌਤ ਨੇ ਇੱਕ ਅਰਜ਼ੀ ਇਹ ਵੀ ਦਿੱਤੀ ਸੀ ਪਿਛਲੀ ਵਾਰ ਕਿ ਮੈਨੂੰ ਨਿੱਜੀ ਤੌਰ ਦੇ ਉੱਤੇ ਪੇਸ਼ੀ ਤੋਂ ਛੋਟ ਦਿੱਤੀ ਜਾਵੇ, ਮੈਂ ਵੀਡੀਓ ਕਾਨਫਰੰਸਿੰਗ ਦੇ ਰਾਹੀਂ ਪੇਸ਼ ਹੋ ਜਾਇਆ ਕਰੂੰਗੀ। ਸੋ 4 ਦਸੰਬਰ ਨੂੰ ਬਹਿਸ ਦਾ ਵੇਲਾ ਤੇ ਕੀ ਬਣਦਾ ਇਹ ਵਕਤ ਦੱਸੂਗਾ ਜੀ।
ਜੀ, ਤੇ ਟਹਿਣਾ ਸਾਹਿਬ, ਉਧਰ Punjab ਦੇ ਤਿੰਨ ਸ਼ਹਿਰਾਂ ਨੂੰ ਕਹਿੰਦੇ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਗਿਆ ਜੀ।
ਦੇਖੋ ਹਰਮਨ ਜੀ, ਮੇਰਾ ਨਾ ਵਿਚਾਰ ਇਸ ਮਸਲੇ ਦੇ ਉੱਤੇ ਹੋਰ ਆ ਵੀ ਚਲੋ Punjab ਦੀ ਸਰਕਾਰ ਨੇ ਤਿੰਨ ਸ਼ਹਿਰਾਂ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ, ਬਹੁਤ ਵਧੀਆ ਗੱਲ ਆ। ਪਰ ਇੱਕ ਤਾਂ ਹਰ ਸ਼ਹਿਰ ਹੀ ਪਵਿੱਤਰ ਹੋਣਾ ਚਾਹੀਦਾ ਤੇ ਹਰ ਸ਼ਹਿਰੀ ਹੀ ਪਵਿੱਤਰ ਹੋਣਾ ਚਾਹੀਦਾ, ਹਰ ਪੇਂਡੂ ਪਵਿੱਤਰ ਹੋਣਾ ਚਾਹੀਦਾ।
ਇਹ ਨਹੀਂ ਵੀ ਕਿਸੇ ਸ਼ਹਿਰ ਨੂੰ ਆਪਾਂ ਪਵਿੱਤਰ ਸ਼ਹਿਰ ਦਾ ਦਰਜਾ ਦੇ ਦਈਏ ਤੇ ਉਸ ਤੋਂ ਬਾਅਦ ਉਹਦੇ ਵਿੱਚ ਕੁਝ ਨਹੀਂ ਹੁੰਦਾ। ਜੇ ਕੂੜੇ ਦੇ ਢੇਰ ਵੀ ਉਵੇਂ ਹੀ ਹੋਣ, ਜੇ ਗੰਦ ਵੀ ਉਵੇਂ ਹੀ ਹੋਵੇ, ਕ੍ਰਾਈਮ ਵੀ ਉਵੇਂ ਹੀ ਹੋਵੇ, ਬੇਈਮਾਨੀ ਵੀ ਉਵੇਂ ਹੀ ਹੋਵੇ, ਤਾਂ ਫਿਰ ਪਵਿੱਤਰਤਾ ਬੰਦਿਆਂ ਦੇ ਨਾਲ ਹੁੰਦੀ ਹਰ ਚੀਜ਼। ਸ਼ਹਿਰ ਕਿਉਂਕਿ ਬੰਦੇ ਹੀ ਵਸਾਉਂਦੇ ਆ। ਇਕੱਲੀ ਸੜਕ ਪਵਿੱਤਰ ਨਹੀਂ ਹੁੰਦੀ ਕਿ ਸੜਕ ਨੂੰ ਪਵਿੱਤਰ ਕਰਨ ਵਾਲੇ ਲੋਕ ਕਿਹੜੇ ਆ, ਗੱਲ ਤਾਂ ਇਹ ਹੁੰਦੀ ਆ। ਸਰਕਾਰ ਨੇ ਕੀ ਕੀਤਾ ਜੀ, ਲੰਘੇ ਕੱਲ੍ਹ ਅਨੰਦਪੁਰ ਸਾਹਿਬ ਦੇ ਵਿੱਚ ਵਿਸ਼ੇਸ਼ ਸੈਸ਼ਨ ਸੱਦਿਆ ਸੀਗਾ। ਇਹ ਵੈਸੇ Punjab ਦੇ ਇਤਿਹਾਸ 'ਚ ਪਹਿਲੀ ਵਾਰ ਹੋਇਆ ਕਿ ਸੈਸ਼ਨ ਵਿਧਾਨ ਸਭਾ ਦੇ ਵਿੱਚੋਂ ਚੰਡੀਗੜ੍ਹ ਤੋਂ ਬਾਹਰ ਨਿਕਲ ਕੇ ਕਿਸੇ ਸ਼ਹਿਰ 'ਚ ਹੋਵੇ। ਚਲੋ ਸੈਸ਼ਨ ਹੋਇਆ, ਬਹਿਸ ਵੀ ਹੋਈ ਉਹਦੇ ਵਿੱਚ, ਤੇ ਸੂਬੇ ਦੀ ਸਰਕਾਰ ਨੇ ਕਿਹਾ ਜੀ ਕਿ ਅਨੰਦਪੁਰ ਸਾਹਿਬ, amritsar ਸਾਹਿਬ ਦਾ ਗਲਿਆਰਾ ਤੇ ਤਲਵੰਡੀ ਸਾਬੋ, ਇਹ ਤਿੰਨ ਥਾਵਾਂ ਨੂੰ ਅਸੀਂ ਪਵਿੱਤਰ ਸ਼ਹਿਰ ਦਾ ਦਰਜਾ ਦਿੰਦੇ ਹਾਂ। ਸਰਕਾਰ ਦੇ ਕਹਿਣ ਮੁਤਾਬਕ ਇਹਨਾਂ ਸ਼ਹਿਰਾਂ ਦੇ ਵਿੱਚ ਮੀਟ, ਸ਼ਰਾਬ ਤੇ ਤੰਬਾਕੂ ਦੇ ਸੇਵਨ ਦੇ ਉੱਤੇ ਪਾਬੰਦੀ ਰਹੂਗੀ। ਇੱਥੋਂ ਦੀਆਂ ਦੁਕਾਨਾਂ ਨੂੰ ਕਿਤੇ ਹੋਰ ਸ਼ਿਫਟ ਕੀਤਾ ਜਾਊਗਾ। ਹੁਣ ਦੇਖੋ ਭਾਈ ਇਹ ਤਜਰਬੇ ਕੀ ਨਿਕਲਦੇ ਆ। ਜਿਹੜੇ ਜਿਹੜੇ ਸ਼ਹਿਰ ਅੱਜ ਤੱਕ ਧਾਰਮਿਕ ਪੱਖੋਂ ਅੱਵਲ ਮੰਨੇ ਗਏ ਆ, ਮੈਂ ਅੱਜ ਤੱਕ ਤਾਂ ਨਹੀਂ ਦੇਖਿਆ ਵੀ ਭਾਈ ਉੱਥੋਂ ਦੇ ਲੋਕਾਂ ਨੇ ਦਾਰੂ ਵੀ ਛੱਡਤੀ ਹੋਵੇ, ਬੀੜੀ ਸਿਗਰਟ ਵੀ ਛੱਡਤੀ ਹੋਵੇ। ਹੁਣ ਇੱਥੇ ਸਰਕਾਰ ਕੀ ਕਰਦੀ ਵਕਤ ਦੱਸੂਗਾ। ਤੁਹਾਨੂੰ ਚੇਤੇ ਹੋਣਾ ਵੀ ਬਿਹਾਰ ਦੇ ਵਿੱਚ ਉਹ ਸ਼ਰਾਬ ਨਸ਼ੀ ਕਰ ਦਿੱਤੀ ਗਈ ਸੀ ਵੀ ਭਾਈ ਸ਼ਰਾਬ ਨਹੀਂ ਵਿਕਣੀ, ਪਰ ਬਿਹਾਰ ਦੇ ਵਿੱਚ ਬਲੈਕ 'ਚ ਬਹੁਤ ਵਿਕਦੀ ਆ। ਲੋਕਾਂ ਦੇ ਕਿਰਦਾਰ ਸੈਸ਼ਨ ਦੇ ਨਾਲ ਬਦਲਦੇ ਕਿ ਨਹੀਂ ਬਦਲਦੇ, ਇਹ ਹੁਣ ਵਕਤ ਦੱਸੂਗਾ। ਕੂੜੇ ਦੇ ਢੇਰ ਚੱਕੇ ਜਾਂਦੇ ਕਿ ਨਹੀਂ ਚੱਕੇ ਜਾਂਦੇ, ਇਹ ਵਕਤ ਦੱਸੂਗਾ। ਇਉਂ ਤਾਂ ਤੁਸੀਂ ਦੇਖੋ ਵੀ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਰੱਖਿਆ ਹੋਇਆ ਮੋਹਾਲੀ ਦਾ ਨਾਂ, ਪਰ ਉਹਦੇ ਵਿੱਚ ਉਸ ਤੋਂ ਬਾਅਦ ਵੀ ਕੋਈ ਤਬਦੀਲੀ ਨਹੀਂ ਆਈ, ਇਕੱਲਾ ਨਾਂ ਹੀ ਰਿਕਾਰਡ ਦੇ ਵਿੱਚ ਬਦਲਿਆ। ਜਿਹੜਾ ਨਵਾਂ ਸ਼ਹਿਰ ਆ ਉਹਦਾ ਨਾਂ ਸ਼ਹੀਦ ਭਗਤ ਸਿੰਘ ਨਗਰ ਆ, ਉਹ ਰਿਕਾਰਡ ਦੇ ਵਿੱਚ ਨਾਂ ਬੋਲਦਾ, ਪਰ ਉੱਦਾਂ ਕੋਈ ਇਹ ਥੋੜ੍ਹੀ ਕਹਿੰਦੇ ਵੀ ਭਾਈ ਉੱਥੇ ਸੂਰਮੇ ਬੜੇ ਜੰਮ ਪਏ ਆ, ਉੱਥੇ ਕ੍ਰਾਂਤੀਕਾਰੀ ਬੜੇ ਪੈਦਾ ਹੋ ਗਏ ਆ। ਮਤਲਬ ਲੋਕਾਂ ਦੀ ਸੋਚ ਕਿਵੇਂ ਡਿਵੈਲਪ ਹੁੰਦੀ ਆ ਇਹ ਵਕਤ ਬਿਆਨ ਕਰੂਗਾ। ਪਰ ਸਰਕਾਰ ਨੇ ਤਿੰਨ ਸ਼ਹਿਰ ਪਵਿੱਤਰ ਦਰਜਾ ਦਿੱਤਾ ਜੀ।
ਜੀ ਬਿਲਕੁਲ ਸਹੀ, ਚੁਣੌਤੀ ਬੜੀ ਵੱਡੀ ਹੈ ਮੈਨੂੰ ਲੱਗਦਾ ਸਰਕਾਰ ਦੇ ਅੱਗੇ ਵੀ, ਕਿਉਂਕਿ ਪਵਿੱਤਰ ਸ਼ਹਿਰ ਦਾ ਦਰਜਾ ਦੇਣਾ ਵੱਖਰੀ ਗੱਲ ਹੈ ਤੇ ਜਿਵੇਂ ਤੁਸੀਂ ਕਿਹਾ ਕਿ ਉਹਦੇ ਤੇ ਕੰਮ ਕਰਨਾ ਉਹ ਇੱਕ ਵੱਖਰੀ ਗੱਲ ਹੈ। ਖੈਰ ਵੇਖਦੇ ਹਾਂ, ਸਮਾਂ ਤੈਅ ਕਰੂਗਾ ਕਿ ਕੀ ਬਣਦਾ ਹੈ। ਉੱਧਰ ਫਾਜ਼ਿਲਕਾ ਦੀ ਕੁੜੀ ਨੇ ਨਿਸ਼ਾਨੇਬਾਜ਼ੀ 'ਚ ਕਹਿੰਦੇ ਵਿਸ਼ਵ ਰਿਕਾਰਡ ਬਣਾ ਦਿੱਤਾ ਹੈ ਜੀ।
ਹਾਂ ਬਿਲਕੁਲ ਜੀ, ਇਹਦਾ ਨਾਮ ਹੈਗਾ ਮਾਹਿਤਾ ਸੰਧੂ, ਢੀਪਾਂ ਵਾਲੀ ਪਿੰਡ ਹੈ ਇਹਦਾ, ਫਾਜ਼ਿਲਕਾ ਦੀ ਕੁੜੀ ਆ। ਇਸ ਕੁੜੀ ਨੇ ਬਹੁਤ ਵੱਡੀ ਮੱਲ ਮਾਰੀ ਆ। ਆਮ ਤੌਰ ਦੇ ਉੱਤੇ ਕੁੜੀਆਂ ਦੀਆਂ ਖਬਰਾਂ ਛੋਟੀਆਂ ਰਹਿ ਜਾਂਦੀਆਂ, ਪਰ ਜੇ ਮੈਂ ਗਲਤ ਨਾ ਹੋਵਾਂ ਤਾਂ ਜਾਪਾਨ ਦੇ ਵਿੱਚ ਮੁਕਾਬਲਾ ਸੀ, ਇਹਨੇ ਫਿਰ ਉੱਥੇ ਵਿਸ਼ਵ ਰਿਕਾਰਡ ਬਣਾਇਆ 50 ਮੀਟਰ ਨਿਸ਼ਾਨੇਬਾਜ਼ੀ ਦੇ ਵਿੱਚ, ਪਿਸਟਲ ਨਿਸ਼ਾਨੇਬਾਜ਼ੀ ਦੇ ਵਿੱਚ। ਸੋ ਇਸ ਕੁੜੀ ਨੇ ਬਹੁਤ ਵੱਡਾ ਨਾਂ ਖੱਟਿਆ। ਇਹਨਾਂ ਖਿਡਾਰਨਾਂ ਦਾ ਵੀ ਜ਼ਿਕਰ ਹੋਣਾ ਚਾਹੀਦਾ ਵੀ ਇਹ ਕਿੰਨੇ ਜਜ਼ਬੇ ਨਾਲ ਖੇਡਦੀਆਂ। ਆਮ ਤੌਰ ਦੇ ਉੱਤੇ ਮੁੰਡਿਆਂ ਦੀ ਖੇਡ ਵੱਡੀ ਮੰਨ ਲੈਂਦੇ ਅਸੀਂ, ਪਰ ਕੁੜੀਆਂ ਵੀ ਅੱਵਲ ਦਰਜਾ ਹਾਸਲ ਕਰਦੀਆਂ, ਇਹਨਾਂ ਨੂੰ ਸ਼ਾਬਾਸ਼ ਦੇਣੀ ਬਣਦੀ ਹੈ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਅੱਜ ਕੱਲ੍ਹ Punjab ਦੇ ਲੋਕਾਂ ਦੀ ਲੋਟਰੀ ਬਹੁਤ ਨਿਕਲ ਰਹੀ ਹੈ ਜੀ। ਕਹਿੰਦੇ ਕਿ ਲੋਕਾਂ ਦੇ ਘਰਾਂ 'ਚ ਕੰਮ ਕਰਨ ਵਾਲੀ ਇੱਕ ਗਰੀਬਣੀ ਦੀ ਵੀ 3 ਕਰੋੜ ਦੀ ਲੋਟਰੀ ਨਿਕਲੀ ਹੈ ਜੀ।
ਬਿਲਕੁਲ ਜੀ ਬਿਲਕੁਲ, ਗੱਲ ਇਹ ਹੈ ਕਿ ਇਹ ਜਿਹੜੀ 3 ਕਰੋੜ ਦੀ ਲਾਟਰੀ ਨਿਕਲੀ ਹੈ ਨਾ ਔਰਤ ਦੀ, ਇਹ ਲੋਕਾਂ ਦੇ ਘਰਾਂ 'ਚ ਕੰਮ ਕਰਦੀ ਹੈ, ਝਾੜੂ ਪੋਚੇ ਦਾ ਕੰਮ ਕਰਦੀ, ਲੀੜੇ ਧੋਣ ਦਾ ਕੰਮ ਕਰਦੀ ਹੈ, ਸਾਫ਼ ਸਫਾਈ ਦਾ ਕੰਮ ਕਰਦੀ ਹੈ।
ਤੇ ਇਸ ਔਰਤ ਦੀ ਜ਼ਿੰਦਗੀ ਬੜੀ ਆਰਥਿਕ ਪੱਖੋਂ ਆਵਾਜ਼ਾਰ ਸੀ। ਇਹਨੇ ਜੀ ਇੱਕ ਲਾਟਰੀ ਪਾਈ, ਜ਼ਿੰਦਗੀ 'ਚ ਪਹਿਲੀ ਵਾਰ ਲਾਟਰੀ ਪਾਈ, ਆਪਦੀ ਕੁੜੀ ਦੇ ਜਨਮ ਦਿਨ ਨੂੰ ਮੁੱਖ ਰੱਖ ਕੇ ਲਾਟਰੀ ਪਾਈ ਤੇ ਇਹਦੀ ਲਾਟਰੀ 3 ਕਰੋੜ ਦੀ ਨਿਕਲ ਆਈ ਆ। ਹੁਣ ਇਹ ਔਰਤ ਖੁਸ਼ ਆ, ਬਹੁਤ ਵਧੀਆ ਗੱਲ ਆ ਜੀ, ਕਿਸੇ ਮਾਤੜ ਦੀ ਗਰੀਬੀ ਨਿਕਲ ਜੇ, ਇਸ ਤੋਂ ਵੱਡੀ ਖੁਸ਼ੀ ਵਾਲੀ ਗੱਲ ਕੋਈ ਨਹੀਂ ਹੁੰਦੀ। ਇਹ ਬੀਬੀ ਹੁਣ ਖੁਸ਼ ਆ। ਮੇਰਾ ਖਿਆਲ ਆ ਵੀ ਟੈਕਸ ਟੁਕਸ ਕੱਟ ਕੇ ਇਹਨੂੰ ਇਹਦਾ 70-80 ਲੱਖ ਰੁਪਇਆ ਕੱਟਿਆ ਵੀ ਜਾਣਾ, 2-2.25 ਕਰੋੜ ਰੁਪਇਆ ਦੇ ਪੱਲੇ ਪਊਗਾ। ਉਹ ਵੀ ਬਹੁਤ ਵੱਡੀ ਗੱਲ ਹੈ ਜੀ, 2 ਕਰੋੜ ਹੀ ਪੱਲੇ ਪੈ ਜੇ ਤੇ ਆਮ ਬੰਦੇ ਦੀ ਜ਼ਿੰਦਗੀ ਆ ਜਿਹੜੀ ਆਖਰੀ ਸਾਹ ਤੱਕ ਉਹਦੇ 'ਚ ਕਈ ਤਬਦੀਲੀਆਂ ਆ ਜਾਂਦੀਆਂ, ਕਿਉਂਕਿ ਦੌਰ ਆ ਜਿਹੜਾ ਉਹ ਪੜ੍ਹਾਈ ਦਾ ਵੀ ਪੈਸੇ ਦਾ ਹੀ ਆ ਤੇ ਹੋਰ ਵੀ ਸਿਹਤ ਦੇ ਵਿੱਚ ਨੁਕਸਾਨ ਹੋਵੇ ਤਾਂ ਵੀ ਪੈਸਾ ਹੀ ਲੱਗਦਾ। ਸੋ ਇਸ ਔਰਤ ਨੂੰ ਬਹੁਤ ਬਹੁਤ ਮੁਬਾਰਕਾਂ। ਵੈਸੇ ਪਿਛਲੇ ਕੁਝ ਕੁ ਸਮੇਂ ਦੇ ਵਿੱਚ ਤੇ ਜਿਹੜੇ Punjab ਦੇ ਲੋਕਾਂ ਦੀਆਂ ਲਾਟਰੀਆਂ ਬਹੁਤ ਨਿਕਲ ਰਹੀਆਂ ਤੇ ਕੋਈ ਹੋਰ ਸੂਬੇ ਦਾ ਆ ਕੇ ਵੀ ਜੇ Punjab 'ਚ ਲਾਟਰੀ ਪਾ ਦਿੰਦਾ ਫਿਰ ਉਹਦੀ ਵੀ ਨਿਕਲ ਜਾਂਦੀ ਆ। ਸੋ Punjab ਦੇ ਲੋਕਾਂ ਦੀਆਂ ਲਾਟਰੀਆਂ ਨਿਕਲ ਰਹੀਆਂ ਤੇ ਮਾਤੜ ਲੋਕਾਂ ਦੀਆਂ ਵੀ ਨਿਕਲ ਰਹੀਆਂ ਤੇ ਇਸ ਔਰਤ ਨੂੰ ਬਹੁਤ ਬਹੁਤ ਮੁਬਾਰਕਾਂ ਦੇਣੀਆਂ ਬਣਦੀਆਂ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਇੱਕ ਬਹੁਤ ਹੀ ਦੁਖਦਾਇਕ ਖਬਰ, ਇੱਕ ਇਹੋ ਜਿਹੀ ਖਬਰ ਜਿਹਨੇ ਕਿ ਹਰ ਇੱਕ ਅੱਖ ਨੂੰ ਨਮ ਕਰ ਦਿੱਤਾ, ਹਰ ਇੱਕ ਦਿਲ ਨੂੰ, ਕੋਮਲ ਦਿਲ ਨੂੰ ਝੰਜੋੜ ਕੇ ਰੱਖ ਦਿੱਤਾ। ਹੁਣ ਉਹਦੀ ਗੱਲ ਕਰਦੇ ਹਾਂ ਜੀ। jalandhar ਦਾ ਨਾਂ ਸੁਰਖੀਆਂ ਚਾਹੇ ਮਾੜੇ ਵਾਲੇ ਬੰਨੇ, jalandhar 'ਚ 14 ਸਾਲਾ ਕੁੜੀ ਦਾ ਕਤਲ ਕਰ ਦਿੱਤਾ ਗਿਆ ਜੀ ਤੇ ਹੁਣ ਕਤਲ ਕਰਨ ਵਾਲੇ ਦੇ ਲਈ ਫਾਂਸੀ ਮੰਗੀ ਜਾ ਰਹੀ ਹੈ।
ਦੇਖੋ ਜੀ, ਇੱਕ ਵਾਰੀ ਨਾ ਹਰਮਨ ਜੀ, ਮੇਰਾ ਖਿਆਲ ਹੈ ਸਤੰਬਰ ਮਹੀਨੇ ਦੀ ਗੱਲ ਆ, 9 ਜਾਂ 10 ਸਤੰਬਰ ਦੀ, ਜਦੋਂ ਹੁਸ਼ਿਆਰਪੁਰ ਦੇ ਵਿੱਚ ਹਰਵੀਰ ਨਾਂ ਦੇ ਇੱਕ ਬੱਚੇ ਦੇ ਨਾਲ ਪ੍ਰਵਾਸੀ ਮਜ਼ਦੂਰ ਨੇ ਗਲਤ ਕੰਮ ਕਰਕੇ ਉਹਦੇ ਨਾਲ ਕੁਕਰਮ ਕਰਕੇ ਉਹਦਾ ਕਤਲ ਕਰਤਾ ਸੀ ਤੇ ਲਾਸ਼ ਉਹਦੀ ਸ਼ਮਸ਼ਾਨ ਘਾਟ ਚੋਂ ਬੱਚੇ ਦੀ ਮਿਲੀ ਸੀ। ਫਿਰ ਉਹ ਬੰਦਾ ਫੜਿਆ ਗਿਆ, ਉਹਨੇ ਚੀਜ਼ੀ ਦਾ ਲਾਲਚ ਦੇ ਕੇ ਉਹਦੇ ਨਾਲ ਕੁਕਰਮ ਕੀਤਾ ਸੀ, ਫਿਰ ਮਾਰਤਾ ਸੀ। ਉਦੋਂ Punjab ਦੇ ਵਿੱਚ ਇੱਕ ਆਵਾਜ਼ ਉੱਠੀ ਸੀ ਵੀ ਭਈਏ ਭਜਾਓ ਤੇ Punjab ਬਚਾਓ। ਮੈਂ ਉਦੋਂ ਵੀ ਗੱਲ ਕਹੀ ਸੀ ਵੀ ਦਰਿੰਦਾ Punjabi ਵੀ ਹੋ ਸਕਦਾ, ਭਈਆ ਵੀ ਹੋ ਸਕਦਾ, ਪ੍ਰਵਾਸੀ ਮਜ਼ਦੂਰ ਵੀ ਹੋ ਸਕਦਾ, ਪਰ ਇਹਦੇ ਲਈ ਆਪਾਂ ਇਹ ਗੱਲ ਤੈਅ ਨਾ ਕਰੀਏ ਵੀ ਭਾਈ ਇਹੀ ਕ੍ਰਾਈਮ ਕਰਦੇ ਆ। ਕੁਦਰਤੀ ਦੇਖੋ ਅੱਜ ਉਹੀ ਕੁਝ ਵਾਪਰ ਗਿਆ ਜਿਹਦੇ ਨਾਲ ਉਹ ਗੱਲ ਜਸਟੀਫਾਈ ਕਰਦੀ ਆ। jalandhar ਦੇ ਵਿੱਚ ਜਿਹਨੇ 13 ਸਾਲ ਦੀ ਬੱਚੀ ਨਾਲ ਕੁਕਰਮ ਦੀ ਕੋਸ਼ਿਸ਼ ਕੀਤੀ, ਇਹ ਪ੍ਰਵਾਸੀ ਨਹੀਂ ਗਾ, ਇਹ ਗੁਰੂ ਦਾ ਸਿੱਖ ਆ। ਕਹਿਣ ਦਾ ਭਾਵ ਇਹ ਜੀ ਕਿ ਗੁਰੂ ਦੇ ਸਰੂਪ ਦੇ ਵਿੱਚ ਆ। ਇਹਦੇ ਦੋ ਧੀਆਂ, ਘਰ ਵਾਲੀ ਆ ਉਹ ਘਰੇ ਨਹੀਂ ਸੀ ਤਿੰਨੇ ਜਾਣੀਆਂ, ਤੇ ਇਹਦੀ ਕੁੜੀ ਦੇ ਨਾਲ ਖੇਡਣ ਵਾਲੀ ਸਹੇਲੀ ਜਿਹੜੀ ਗੁਆਂਢਣਾਂ ਦੀ ਕੁੜੀ, ਉਹ ਘਰੇ ਆਈ ਸੀ ਤੇ ਇਹ ਉਹਨੂੰ ਬੈੱਡਰੂਮ ਦੇ ਵਿੱਚ ਲਿਜਾ ਕੇ ਉਹਦੇ ਨਾਲ ਕੋਈ ਗਲਤ ਕੰਮ ਕਰਨ ਲੱਗਾ, ਕੁੜੀ ਨੇ ਰੌਲਾ ਪਾਇਆ। ਫਿਰ ਇਹਨੇ ਬਦਨਾਮੀ ਦੇ ਡਰੋਂ ਵੀ ਇਹ ਬਾਹਰ ਜਾ ਕੇ ਤੇ ਇਹ ਮੈਨੂੰ ਨਾਂ ਲੈ ਦੂਗੀ ਮੇਰਾ, ਤੇ ਫਿਰ ਇਸ ਬੰਦੇ ਨੇ, ਹੈਪੀ ਨਾਂ ਦੇ ਇਸ ਬੰਦੇ ਨੇ ਇਸ ਕੁੜੀ ਦਾ ਗਲ ਤਾਰ ਦੇ ਨਾਲ ਘੁੱਟਤਾ, ਇਹਨੂੰ ਮਾਰਤਾ, ਬਾਥਰੂਮ 'ਚ ਸੁੱਟਤਾ, ਗੱਦੇ ਬਾਥਰੂਮ ਦੇ ਗੇਟ ਦੇ ਮੂਹਰੇ ਲਾਤੇ। ਤੇ ਫਿਰ ਜਦੋਂ ਲੋਕ ਲੱਭਦੇ ਫਿਰਦੇ ਸੀ ਕੁੜੀ, ਤੇ ਉਹਦੇ ਨਾਲ ਨਿਭਾਉਂਦਾ ਵੀ ਫਿਰਦਾ ਸੀ।
ਇਹਨੂੰ ਐ ਸੀ ਵੀ ਭਾਈ ਜਿਵੇਂ ਕੁਝ ਹੋਇਆ ਹੀ ਨਹੀਂ ਹੁੰਦਾ। ਫਿਰ ਇਹਨੇ ਕੀ ਕੀਤਾ ਜੀ, ਜਦੋਂ ਲੱਭ ਲੁੱਭ ਕੇ ਆ ਗਏ ਲੋਕ, ਫਿਰ ਵੀ ਲੱਭੀ ਗਏ, ਕਹਿੰਦਾ ਵੀ ਮੈਨੂੰ ਤਾਂ ਹੁਣ ਨੀਂਦ ਆਉਂਦੀ ਆ। ਘਰੇ ਜਾ ਕੇ ਲਾਈਟਾਂ ਬੰਦ ਕਰਕੇ ਸੌਂ ਗਿਆ। ਕਾਰ ਲਿਆਂਦੀ ਕਿਸੇ ਦੀ, ਇਹਨੂੰ ਸੀ ਵੀ ਅੱਧੀ ਰਾਤ ਨੂੰ ਲਾਸ਼ ਮੈਂ ਵਿੱਚ ਪਾ ਕੇ ਸੁੱਟ ਆਊਂਗਾ ਕਿਤੇ, ਪਰ ਸੀਸੀਟੀਵੀ ਕੈਮਰੇ ਦੇ ਰਾਹੀਂ ਪਤਾ ਲੱਗ ਗਿਆ ਵੀ ਕੁੜੀ ਆਖਰੀ ਵੇਲੇ ਇਹਦੇ ਘਰ ਦੇ ਵੱਲ ਗਈ ਆ। ਲੋਕ ਇਹਦੇ ਘਰੇ ਵੜੇ, ਤਲਾਸ਼ੀ ਲਈ ਤੇ ਬਾਥਰੂਮ ਦੇ ਵਿੱਚੋਂ ਕੁੜੀ ਦੀ ਡੈੱਡ ਬੋਡੀ ਮਿਲੀ ਆ। ਲੋਕਾਂ ਨੇ ਇਸ ਬੰਦੇ ਨੂੰ ਬਹੁਤ ਕੁੱਟਿਆ, ਹਸਪਤਾਲ ਦੇ ਵਿੱਚ ਹੁਣ ਦਾਖਲ ਆ, ਪੁਲਿਸ ਨੇ ਪਰਚਾ ਦਰਜ ਕਰ ਲਿਆ। ਤੇ ਗੱਲ ਇਹ ਜੀ ਕਿ ਹੁਣ ਇਹਨੂੰ ਫਾਂਸੀ ਹੋਵੇ, ਇਸ ਗੱਲ ਦੀ ਮੰਗ ਕੀਤੀ ਜਾ ਰਹੀ ਆ। ਵੈਸੇ ਵੀ ਇਹਨੂੰ ਉਮਰ ਕੈਦ ਜਾਂ ਫਾਂਸੀ ਹੀ ਹੋਊਗੀ, ਇਹ ਗੱਲ ਪੱਕੀ ਆ। ਇਸ ਬੰਦੇ ਨੇ ਗੱਲ ਕਹੀ ਹੈ ਕਿ ਮੈਂ ਰੇਪ ਕਰਨਾ ਚਾਹੁੰਦਾ ਸੀ, ਪਰ ਉਹ ਮੇਰਾ ਨਾਂ ਨਾ ਕਿਤੇ ਲੈ ਦੇਵੇ, ਇਸ ਕਰਕੇ ਮੇਰੇ ਕੋਲੋਂ ਕੁੜੀ ਮਰ ਗਈ। ਇਹਨੇ ਆਹ ਗੱਲ ਕਹੀ ਆ। ਸੋ ਭਾਈ ਮੇਰਾ ਕਹਿਣ ਦਾ ਮਤਲਬ ਇਹ ਜੀ ਕਿ ਉੱਥੇ ਬਿਹਾਰੀ ਸੀ, ਇੱਥੇ Punjabi ਆ। ਉੱਥੇ ਨਾਨ Punjabi ਸੀ, ਇੱਥੇ ਆਪਣਾ Punjabi ਆ। ਉਹਨੂੰ ਆਪਾਂ ਭਈਆ ਕਹਿੰਦੇ ਆ, ਇਹ ਸਾਡਾ ਆਪਣਾ ਗੁਰੂ ਦਾ ਸਿੱਖ ਆ। ਦਰਿੰਦਾ ਕੋਈ ਵੀ ਹੋ ਸਕਦਾ, ਤੁਹਾਡੇ ਗੁਆਂਢ 'ਚ ਹੋ ਸਕਦਾ, ਤੁਹਾਡੀ ਸਾਂਝੀ ਕੰਧ ਵਾਲਾ ਹੋ ਸਕਦਾ। ਕਿਸੇ ਦੇ ਬਾਰੇ ਕੀ ਕਹਿ ਸਕਦੇ ਵੀ ਮਨ ਦੇ ਵਿੱਚ ਕੀ ਪਾਲੀ ਜਾਂਦਾ ਫਿਲਹਾਲ। ਸੋ ਇਹ ਬਹੁਤ ਦੁੱਖ ਦੀ ਗੱਲ ਆ, ਉਹ ਵੀ ਦੁੱਖ ਦੀ ਗੱਲ ਸੀ, ਇਹ ਵੀ ਦੁੱਖ ਦੀ ਗੱਲ ਆ। ਬਹੁਤ ਵੱਡੇ ਸਵਾਲ ਖੜੇ ਹੋਏ ਆ ਵੀ ਬੱਚੇ ਨੂੰ ਛੱਡੀਏ ਕਿੱਥੇ, ਕਿਹਦੇ ਉੱਤੇ ਯਕੀਨ ਕਰੀਏ ਜੀ ਹੁਣ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, Punjab ਦਾ ਮੌਸਮ ਕਿਵੇਂ ਹੈ ਜੀ?
Punjab ਦਾ ਮੌਸਮ ਠੀਕ ਹੈ ਜੀ। ਅੱਜ ਇਸ ਵੇਲੇ ਧੁੱਪ ਨਿਕਲੀ ਆ ਸਵੇਰ ਦੇ ਵੇਲੇ, ਤੇ ਲੰਘੇ ਕੱਲ Punjab ਦੇ ਵਿੱਚ ਦਿਨ ਦੇ ਵੇਲੇ ਧੁੱਪ ਸੀ ਤੇ ਰਾਤ ਦੇ ਵੇਲੇ ਮੌਸਮ ਵਿੱਚ ਥੋੜੀ ਜਿਹੀ ਤਬਦੀਲੀ ਹੁੰਦੀ, ਠੰਡਕ ਹੁੰਦੀ ਆ। ਮੌਸਮ ਵਿਭਾਗ ਨੇ ਗੱਲ ਕਹੀ ਆ ਵੀ ਆਉਂਦੇ 48 ਘੰਟੇ ਦੇ ਵਿੱਚ ਮੀਂਹ ਕਣੀ ਦੀ ਸੰਭਾਵਨਾ ਕੋਈ ਨਹੀਂ, ਤੇ 4 ਕੁ ਦਿਨਾਂ ਬਾਅਦ Punjab ਦੇ ਵਿੱਚ ਕਣੀਆਂ ਪੈਣਗੀਆਂ ਤੇ ਉਸ ਤੋਂ ਬਾਅਦ ਇੱਕਦਮ ਠੰਡ ਦੇ ਵਿੱਚ ਵਾਧਾ ਹੋਊਗਾ ਜੀ।
ਜੀ ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ ਅੱਜ ਦੇ ਲਈ ਇੰਨਾ ਹੀ ਜੀ, ਆਪਾਂ ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ। ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।